ਸਿਰ ਸ਼ਾਹਾਂ ਦਾ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇਸਾਹ। ਦਸਾਂ ਪਾਤਸ਼ਾਹੀਆਂ ਦੇ ਪਾਵਨ ਪ੍ਰਤੱਖ ਸਰੂਪ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਕ ਪਵਿੱਤਰ ਹਜ਼ੂਰੀ ਅੰਦਰ ਬੈਠ ਕੇ ਗੁਰਦੁਆਰਾ ਗੁਰੂ ਨਾਨਕ ਦਰਬਾਰ ਸਾਹਿਬ ਨਗਰ ਕੋਠੇ ਰਾਲਾ ਇਸ ਅਸਥਾਨ ਤੇ ਸਾਲਾਨਾ ਸਮਾਗਮ ਵਿੱਚ ਬਹਿ ਕੇ ਹਾਜ਼ਰੀ ਲਗਵਾ ਰਹੇ ਗੁਰੂ ਪਿਆਰਿਓ, ਮਿਲ ਕੇ ਗੁਰਫਤਿਹ ਸਾਂਝੀ ਕਰੀਏ, ਆਖੀਏ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲਾਹੀ ਬਾਣੀ ਦਾ ਕੀਰਤਨ ਸਰਵਣ ਕੀਤਾ ਹੈ ਉਸਤਾਦ ਹਰਜੀਤ ਸਿੰਘ ਜੀ ਹੋਰਾਂ ਕੋਲੋਂ ਜਥੇ ਸਮੇਤ, ਉਪਰੰਤ ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ ਹੋਰਾਂ ਕੋਲੋਂ ਕੀਰਤਨ ਸਰਵਣ ਕੀਤਾ ਹੈ। ਬਾਬਾ ਬਲਜੀਤ ਸਿੰਘ ਜੀ ਹੋਣਾ ਦੇ ਮਨ ਦੀ ਵੀ ਬੜੀ ਰੀਝ ਸੀ, ਪਰ ਸਿਹਤ ਪੂਰੀ ਤੰਦਰੁਸਤ ਨਾ ਹੋਣ ਕਰਕੇ ਉਹਨਾਂ ਦੀ ਹਾਜ਼ਰੀ ਆਪਾਂ ਇਸ ਢੰਗ ਨਾਲ ਹੀ ਲਗਵਾ ਰਹੇ ਹਾਂ। ਸੋ ਜਿਹੜਾ ਅੱਜ ਦਾ ਸਮਾਗਮ ਹੈ, ਇਹ ਮਹਾਂਪੁਰਖ ਧੰਨ ਬਾਬਾ ਕੁੰਦਨ ਸਿੰਘ ਜੀ ਦੀ ਜਨਮ ਸ਼ਤਾਬਦੀ ਨੂੰ ਸਮਰਪਿਤ ਹੈ। ਧੰਨ ਬਾਬਾ ਕੁੰਦਨ ਸਿੰਘ ਜੀ, ਜਿਨ੍ਹਾਂ ਦਾ ਨਾਨਕਸਰ ਸੰਪਰਦਾਇ ਨਾਲ ਜੁੜਨਾ ਕਿਹੜਾ ਸਬੱਬ ਬਣਿਆ, ਕਦੋਂ ਕੁ ਸਬੱਬ ਬਣਿਆ? 96 ਕਰੋੜੀ ਬੁੱਢਾ ਦਲ ਦੇ ਜਥੇਦਾਰ, ਬੜੀ ਕਰਨੀ ਕਮਾਈ ਵਾਲੇ ਮਹਾਂਪੁਰਖ ਸਿੰਘ ਸਾਹਿਬ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ, ਬੜੀ ਕਮਾਈ ਵਾਲੇ ਜਥੇਦਾਰ ਸਨ ਬੁੱਢਾ ਦਲ ਦੇ। ਅਕਸਰ ਸੰਗਤਾਂ ਦੀ ਬੇਨਤੀ ਤੇ ਵੱਖੋ ਵੱਖ ਥਾਵਾਂ ਤੇ ਵਿਚਰਿਆ ਕਰਦੇ ਸਨ। ਪੱਛਮੀ ਪੰਜਾਬ ਦੀ ਧਰਤੀ ਤੇ ਵੀ ਅਕਸਰ ਜਾਇਆ ਕਰਦੇ ਸਨ, ਜਿੱਧਰ ਬਾਬਾ ਕੁੰਦਨ ਸਿੰਘ ਜੀ ਦਾ ਜਨਮ ਨਗਰ ਹੈ ਪਿੰਡ ਗੱਜਣ ਸਿੰਘ ਵਾਲਾ, ਜ਼ਿਲ੍ਹਾ ਲਾਹੌਰ, ਤਹਿਸੀਲ ਚੂਨੀਆਂ, ਉਸ ਇਲਾਕੇ 'ਚ ਗਏ ਹੋਏ ਸਨ ਸਿੰਘ ਸਾਹਿਬ ਬਾਬਾ ਸਾਹਿਬ ਸਿੰਘ ਜੀ ਬੇਦੀ ਕਲਾਧਾਰੀ ਬੁੱਢਾ ਦਲ ਦੇ ਜਥੇਦਾਰ। ਜਦੋਂ ਉਹਨਾਂ ਨੇ ਮਹਾਂਪੁਰਖ ਬਾਬਾ ਕੁੰਦਨ ਸਿੰਘ ਜੀ ਅਤੇ ਇਹਨਾਂ ਦੇ ਪਿਤਾ ਨੂੰ ਵੇਖਿਆ, ਕਿਉਂਕਿ ਸਹਿਜਧਾਰੀ ਪਰਿਵਾਰ ਵਿੱਚੋਂ ਪਿਤਾ ਠਾਕੁਰ ਦਾਸ ਜੀ, ਬਾਬਾ ਜੀ ਦਾ ਵੀ ਪਹਿਲਾ ਨਾਮ ਕੋਈ ਕੁੰਦਨ ਦਾਸ ਕਹਿੰਦਾ ਹੈ, ਕੋਈ ਕੁੰਦਨ ਲਾਲ ਕਹਿੰਦਾ ਹੈ।
ਉਹਨਾਂ ਨੇ ਤੱਕ ਕੇ, ਮਸਤਕ ਵੇਖ ਕੇ ਇਹਨਾਂ ਦੇ ਪਿਤਾ ਨੂੰ ਆਖਿਆ ਕਿ ਇਉਂ ਕਰੋ, ਕਹਿੰਦੇ ਨੇ ਤੁਸੀਂ ਖੁਦ ਵੀ ਅੰਮ੍ਰਿਤ ਪਾਨ ਕਰੋ ਤੇ ਆ ਭੁਝੰਗੀ ਨੂੰ ਵੀ ਅੰਮ੍ਰਿਤ ਛਕਾ ਲਓ। ਨਾਲ ਇਸ਼ਾਰਾ ਕੀਤਾ ਕਿ ਆਉਂਦੇ ਸਮੇਂ ਵਿੱਚ ਕਰਨੀ ਕਮਾਈ ਵਾਲੇ ਮਹਾਂਪੁਰਖਾਂ ਦੀ ਸੇਵਾ ਵਿੱਚ ਲੱਗ ਕੇ ਵੱਡੀਆਂ ਸੇਵਾਵਾਂ ਨਿਭਾਉਣੀਆਂ ਹਨ। ਉਹ ਇਸ਼ਾਰਾ ਸੀ ਨਾਨਕਸਰ ਸੰਪਰਦਾਇ ਦੇ ਬਾਨੀ ਧੰਨ baba nand singh ji Nanaksar Kaleran ਵਾਲਿਆਂ ਵੱਲ। ਇਸੇ ਤਰ੍ਹਾਂ ਹੀ ਫਿਰ ਢੋ ਢੁਕਦਾ ਗਿਆ, ਸਮਾਂ ਬਣਦਾ ਗਿਆ ਤੇ ਧੰਨ baba nand singh ji ਦੀ ਸੰਗਤ ਨਸੀਬ ਹੋਣੀ ਸ਼ੁਰੂ ਹੋਈ ਤੇ ਫਿਰ ਅਜਿਹਾ ਸਮਾਂ ਆਇਆ baba nand singh ji ਪਾਸ ਰਹਿਣਾ ਆਰੰਭ ਕਰ ਦਿੱਤਾ। ਉਸ ਸਮੇਂ ਜਿਵੇਂ ਜਿਵੇਂ ਹੁਕਮ ਹੁੰਦਾ ਸੀ, ਪਹਿਲਾਂ ਆਏ ਗਏ, ਵਾਪਸ ਚਲੇ ਗਏ, ਫਿਰ ਥੋੜ੍ਹੇ ਦਿਨ ਰਹੇ, ਵਾਪਸ ਚਲੇ ਗਏ, ਫਿਰ ਵੱਧ ਸਮਾਂ, ਫਿਰ ਪੱਕੇ ਤੌਰ ਤੇ ਸੇਵਾ ਵਿੱਚ ਹਾਜ਼ਰ। ਉਹਨਾਂ ਤੋਂ ਉਪਰੰਤ ਧੰਨ ਬਾਬਾ ਈਸ਼ਰ ਸਿੰਘ ਜੀ ਦਾ ਸਾਰਾ ਸਮਾਂ ਜਿਹੜਾ 20 ਸਾਲ ਦਾ ਸੀ, ਭਾਵੇਂ ਕਿਸੇ ਸਮੇਂ ਬਾਹਰੀ ਤੌਰ ਤੇ ਸੰਕਟ ਭਰਿਆ ਸਮਾਂ ਸੀ, ਭਾਵੇਂ ਖੁਸ਼ੀਆਂ ਵਾਲਾ ਸਮਾਂ ਸੀ, ਸਾਰਾ ਸਮਾਂ ਧੰਨ ਬਾਬਾ ਈਸ਼ਰ ਸਿੰਘ ਜੀ ਸਮੇਂ ਸੇਵਾ ਵਿੱਚ ਲਾਉਣਾ ਕੀਤਾ। ਤਿਨਾਂ ਦੇ ਚੋਲਾ ਬਦਲ ਜਾਣ ਬਾਅਦ 1963 ਤੋਂ ਬਾਅਦ ਵੀ ਫਿਰ ਬੜਾ ਸੰਘਰਸ਼, ਬੜੀ ਘਾਲਣਾ, ਬੜੀ ਸੇਵਾ ਕੀਤੀ ਹੈ ਧੰਨ ਬਾਬਾ ਕੁੰਦਨ ਸਿੰਘ ਜੀ ਨੇ। ਤੇ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਆਹ ਜਿਹੜਾ ਸਮਾਗਮ ਹੈ ਨਾ ਨਗਰ ਕੋਠੇ ਰਾਲਾਂ ਦਾ, ਇਹ ਸਮਾਗਮ ਉਹਨਾਂ ਦੀਆਂ ਅਸੀਸਾਂ ਨਾਲ ਆਰੰਭ ਹੋਇਆ ਸੀ। ਉਹਨਾਂ ਦੀਆਂ ਅਸੀਸਾਂ ਸਦਕਾ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਖਸ਼ਿਸ਼ ਸਦਕਾ ਚੱਲ ਰਿਹਾ ਹੈ। ਸੰਗਤ ਕਰਨੀ, ਗੁਰੂ ਦਾ ਬਚਨ ਮੰਨਣਾ ਹੀ ਵੱਡੀ ਗੱਲ ਹੈ। ਆ ਗੁਰੂ ਦਾ ਬਚਨ ਮੰਨਿਆ ਜਾ ਰਿਹਾ ਹੈ ਕਿ ਗੁਰਬਾਣੀ ਪੜ੍ਹਨੀ, ਸਾਧ ਸੰਗਤ ਵਿੱਚ ਬੈਠਣਾ, ਆਪਣੀ ਕਿਰਤ ਕਮਾਈ ਸਫਲੀ ਕਰਨੀ। ਲੰਗਰ ਚੱਲਦੇ ਨੇ, ਛਬੀਲ ਚੱਲਦੀ ਹੈ, ਦੁੱਧ ਚਾਹ ਪਾਣੀ ਆਦਿਕ ਚੱਲਦਾ ਹੈ, ਹੋਰ ਵੀ ਬਹੁਤ ਸਾਰੀਆਂ ਸੇਵਾਵਾਂ ਚੱਲਦੀਆਂ ਨੇ। ਇਹ ਕੀਤੀ ਹੋਈ ਕਿਰਤ ਕਮਾਈ ਨੂੰ ਸਫਲਾ ਕਰਨਾ, ਜਿਹੜੇ ਸਫਲ ਕਰਦੇ ਨੇ ਬਰਕਤਾਂ ਪੈਂਦੀਆਂ ਹਨ। ਇਹ ਸਭ ਕੁਝ ਗੁਰੂ ਦੇ ਬਚਨ ਮੰਨਣ ਵਿੱਚ ਆ ਜਾਂਦਾ ਹੈ। ਜਿਹੜਾ ਬਚਨ ਮੰਨਦਾ ਹੈ, ਸਤਿਗੁਰੂ ਕਿੱਡੀਆਂ ਮਿਹਰਾਂ ਕਰਦੇ ਨੇ। ਸਰਵਣ ਕੀਤਾ ਨਾ ਸ਼ਬਦ, ਗੁਰ ਕਾ ਬਚਨ ਬਸੈ ਜੀਅ ਨਾਲੇ।
ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਭਾਹਿ ਨ ਸਾਕੈ ਜਾਲੇ। ਜਿਹੜਾ ਗੁਰੂ ਦਾ ਬਚਨ ਮੰਨਦਾ ਹੈ, ਨਾਮ ਜਪਦਾ ਹੈ, ਸਾਧ ਸੰਗਤ ਵਿੱਚ ਬੈਠਦਾ ਹੈ, ਨਿਮਰਤਾ ਧਾਰਨ ਕਰਕੇ ਰੱਖਦਾ, ਜਿੱਥੋਂ ਤੱਕ ਹੋ ਸਕੇ ਲੜਾਈ ਝਗੜੇ ਤੋਂ ਬਚ ਕੇ ਰਹਿੰਦਾ ਹੈ, ਆਪਣਾ ਵੀ ਤੇ ਹੋਰਾਂ ਦਾ ਵੀ ਭਲਾ ਕਰਨ ਵਾਲੀ ਸੋਚ ਰੱਖਦਾ, ਗੁਰੂ ਉਹਦੇ ਤੇ ਕਿਰਪਾ ਕਰਦਾ, ਰੱਖਿਆ ਕਰਦਾ। ਕਿੰਨੀਆਂ ਮਿਹਰਾਂ ਕਰਦਾ, ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਭਾਹਿ ਨਾ ਸਾਕੈ ਜਾਲੇ। ਪਾਣੀ ਤੋਂ ਵੀ ਰੱਖਿਆ, ਚੋਰਾਂ ਚਕਾਰਾਂ ਤੋਂ ਵੀ ਰੱਖਿਆ, ਅੱਗ ਤੋਂ ਵੀ ਰੱਖਿਆ। ਆਪਾਂ ਵੇਖਦੇ ਹਾਂ ਅੱਜ ਸੰਸਾਰ ਭਰ ਵਿੱਚ ਕਿੰਨੀਆਂ ਵੱਡੀਆਂ ਮੁਸੀਬਤਾਂ ਬਣੀਆਂ ਹੋਈਆਂ ਹਨ, ਕਿੰਨੀਆਂ ਜਾਨਾਂ ਜਾ ਰਹੀਆਂ ਨੇ ਜਾਂ ਚਲੀਆਂ ਗਈਆਂ ਹਨ। ਅਜੇ ਵੀ ਕਿਵੇਂ ਵੱਡੇ ਵੱਡੇ ਸੰਕਟ ਮੰਡਲਾ ਰਹੇ ਨੇ ਸੰਸਾਰ ਤੇ। ਆਪਣੇ ਤੇ ਤਾਂ ਕਿੰਨੀ ਵੱਡੀ ਮਿਹਰ ਕੀਤੀ ਹੈ ਗੁਰੂ ਨਾਨਕ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਤੇ ਸਦਾ ਹੀ ਬਖਸ਼ਿਸ਼ਾਂ ਕਰ ਰਹੇ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸੋ ਜਿਹੜਾ ਬਚਨ ਮੰਨਣਾ, ਇਹ ਦੁੱਖਾਂ ਤੋਂ ਬਚਣਾ ਹੈ ਤੇ ਸੁੱਖਾਂ ਨੂੰ ਮੰਨਣਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਸ਼ਬਦ ਹੈ, ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ ਰਹਾਉ। ਕਹਿੰਦੇ ਨੇ ਸਤਿਗੁਰੂ ਦੇ ਬਚਨਾਂ ਨੇ ਨਿਗੁਣੇ ਬੰਦਿਆਂ ਦਾ ਵੀ ਉਧਾਰ ਕਰ ਦਿੱਤਾ, ਜਿਨ੍ਹਾਂ ਨੇ ਗੁਰਾਂ ਦੇ ਬਚਨਾਂ ਨੂੰ ਮੰਨਣਾ ਕੀਤਾ ਹੈ। ਅੱਗੇ ਵੀ ਬਾਣੀ ਦੁਆਰਾ ਕਿਰਪਾ ਕਰਦੇ ਨੇ ਕਿ ਕਿੰਨੀਆਂ ਵੱਡੀਆਂ ਮਿਹਰਾਂ ਹੁੰਦੀਆਂ ਨੇ ਜਿਹੜੇ ਗੁਰੂ ਦਾ ਬਚਨ ਮੰਨਦੇ ਹਨ। ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ, ਮਹਾ ਬਿਖਾਦੀ ਦੁਸ਼ਟ ਅਪਵਾਦੀ ਤੇ ਪੁਨੀਤ ਸੰਘਾਰੇ। ਕਹਿੰਦੇ ਨੇ ਵੱਡੇ ਵੱਡੇ ਝਗੜੇ ਝਮੇਲੇ ਕਰਨ ਵਾਲੇ ਅਤੇ ਬੜੇ ਮੰਦੇ ਬੋਲ ਬੋਲਣ ਵਾਲੇ ਜੇ ਗੁਰੂ ਦਾ ਬਚਨ ਮੰਨ ਕੇ ਸਾਧ ਸੰਗਤ ਵਿੱਚ ਆ ਗਏ ਨਾ, ਬਹਿ ਗਏ ਤੇ ਸਾਧ ਸੰਗਤ ਵਿੱਚ ਬੈਠਣ ਦਾ ਸੁਭਾਅ ਬਣਾ ਲਿਆ, ਤੇ ਉਹ ਵੀ ਪਵਿੱਤਰ ਹੋ ਗਏ, ਉਹਨਾਂ ਦਾ ਵੀ ਉਧਾਰ ਹੋ ਗਿਆ, ਭਵ ਸਾਗਰ ਤੋਂ ਪਾਰ ਹੋ ਗਏ। ਮਹਾ ਬਿਖਾਦੀ ਦੁਸ਼ਟ ਅਪਵਾਦੀ ਤੇ ਪੁਨੀਤ ਸੰਘਾਰੇ, ਜਨਮ ਭਵੰਤੇ ਨਰਕ ਪੜੰਤੇ ਤਿਨ ਕੇ ਕੁਲ ਉਧਾਰੇ। ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਫਰਮਾਉਂਦੇ ਨੇ ਜਿਹੜੇ ਇੰਨੇ ਮਾੜੇ ਪਾਪ ਕਰਮ ਕਰਦੇ ਸਨ ਕਿ ਜੰਮਣ ਮਰਨ ਦੇ ਚੱਕਰ 'ਚ ਪਏ ਹੀ ਰਹਿੰਦੇ ਸਨ, ਮੁੱਕਦਾ ਹੀ ਨਹੀਂ ਸੀ ਤੇ ਨਰਕਾਂ ਦੇ ਦੁੱਖ ਝੱਲਦੇ ਸਨ। ਜਨਮ ਭਵੰਤੇ ਨਰਕ ਪੜੰਤੇ, ਕਹਿੰਦੇ ਉਹ ਨਰਕਾਂ ਦੇ ਸੇਕ ਤੋਂ ਵੀ ਬਚ ਗਏ ਗੁਰੂ ਦਾ ਬਚਨ ਮੰਨਣ ਵਾਲੇ, ਤੇ ਜੰਮਣ ਮਰਨ ਦੇ ਚੱਕਰ ਤੋਂ ਵੀ ਬਚ ਗਏ। ਆਪਣਾ ਤਾਂ ਉਧਾਰ ਹੋਇਆ ਹੀ, ਤਿਨਾਂ ਦੀਆਂ ਕੁਲਾਂ ਦਾ ਵੀ ਉਧਾਰ ਹੋ ਗਿਆ, ਤਿਨ ਕੇ ਕੁਲ ਉਧਾਰੇ।
ਅੱਗੇ ਕਿੱਡੀ ਮਹਿਮਾ ਸਤਿਗੁਰੂ ਗੁਰੂ ਅਰਜਨ ਸਾਹਿਬ ਕਰਦੇ ਨੇ ਕਿ ਜਿਹੜੇ ਗੁਰੂ ਦਾ ਬਚਨ ਮੰਨ ਕੇ ਬਚਨ ਕਮਾਉਂਦੇ ਨੇ, ਕਹਿੰਦੇ ਨੇ ਜਿਨ੍ਹਾਂ ਨੂੰ ਕੋਏ ਨਾ ਜਾਣੈ ਕੋਏ ਨਾ ਮਾਨੈ ਸੇ ਪ੍ਰਗਟ ਹਰ ਦੁਆਰੇ। ਜਿਨ੍ਹਾਂ ਨੂੰ ਸੰਸਾਰ ਵਿੱਚ ਕੋਈ ਜਾਣਦਾ ਪਛਾਣਦਾ ਹੀ ਨਹੀਂ ਸੀ, ਜਿਨ੍ਹਾਂ ਦੀ ਸੰਸਾਰ ਵਿੱਚ ਗਿਣਤੀ ਕੋਈ ਨਹੀਂ ਸੀ, ਅਗਲਾ ਕਹਿੰਦਾ ਉਹਦਾ ਕੀ, ਉਹਨੂੰ ਕੀ ਗਿਣਨਾ, ਇੰਨਾ ਨੀਵਾਂ ਕਿਸੇ ਬੰਦੇ ਨੂੰ ਜਾਣਿਆ ਜਾਂਦਾ ਸੀ। ਕਹਿੰਦੇ ਨੇ ਉਹ ਬੰਦੇ ਅਤੇ ਜਿਨ੍ਹਾਂ ਨੂੰ ਕਦੇ ਵੀ ਕਿਸੇ ਥਾਂ ਤੇ ਮਾਣ ਸਤਿਕਾਰ ਨਹੀਂ ਸੀ ਦਿੱਤਾ ਜਾਂਦਾ, ਅਜਿਹੇ ਬੰਦੇ ਜੇਕਰ ਗੁਰੂ ਦਾ ਬਚਨ ਮੰਨ ਕੇ ਕਮਾਈ ਕਰਨ ਲੱਗ ਪਏ ਨੇ, ਕਹਿੰਦੇ ਨੇ ਰੱਬ ਦੇ ਦਰ ਤੋਂ ਵੀ ਉਹਨਾਂ ਨੂੰ ਸਤਿਕਾਰ ਮਿਲਿਆ ਤੇ ਜੱਗ ਵਿੱਚ ਵੀ ਸਤਿਕਾਰ ਮਿਲਣਾ ਸ਼ੁਰੂ ਹੋ ਗਿਆ। ਕੋਏ ਨਾ ਜਾਣੈ ਕੋਏ ਨਾ ਮਾਨੈ ਸੇ ਪ੍ਰਗਟ ਹਰ ਦੁਆਰੇ। ਅਖੀਰਲੀ ਪਾਵਨ ਪੰਕਤੀ 'ਚ ਕਿਰਪਾ ਕਰਦੇ ਨੇ, ਕਵਨ ਉਪਮਾ ਦੇਉ ਕਵਨ ਵਡਾਈ ਨਾਨਕ ਖਿਨ ਖਿਨ ਵਾਰੇ। ਕਹਿੰਦੇ ਨੇ ਜਿਹੜੇ ਸਤਿਗੁਰੂ ਦਾ ਬਚਨ ਮੰਨਣ ਵਾਲੇ ਨੇ, ਕਮਾਈ ਕਰਨ ਵਾਲੇ ਨੇ, ਉਹਨਾਂ ਤੇ ਏਡੀਆਂ ਬਖਸ਼ਿਸ਼ਾਂ ਹੁੰਦੀਆਂ ਨੇ ਗੁਰੂ ਦਾ ਬਚਨ ਮੰਨਣ ਕਰਕੇ, ਤੇ ਮੈਂ ਉਹਨਾਂ ਦੀ ਕੀ ਸਿਫਤ ਕਰਾਂ, ਕਿਹੜੀ ਵਡਿਆਈ ਕਰਾਂ, ਕਿਉਂਕਿ ਉਹਨਾਂ ਨੇ ਗੁਰੂ ਦਾ ਬਚਨ ਮੰਨ ਲਿਆ, ਬਚਨ ਕਮਾ ਲਿਆ ਤੇ ਜਨਮ ਮਰਨ ਦੇ ਚੱਕਰ ਤੋਂ ਹੀ ਬਚ ਗਏ ਨੇ, ਇੰਨੀਆਂ ਵੱਡੀਆਂ ਬਖਸ਼ਿਸ਼ਾਂ ਪ੍ਰਾਪਤ ਕਰ ਲਈ। ਆਹ ਗੁਰੂ ਦਾ ਬਚਨ ਮੰਨਦੇ ਹੋ, ਜੇ ਨਿੰਦਿਆ ਚੁਗਲੀ ਕੋਈ ਕਰਦਾ ਹੈ ਤੇ ਉਹ ਵਿਓ ਜ਼ਹਿਰ ਖਾਂਦਾ ਹੈ, ਜੇ ਸਿਫਤ ਸਲਾਹ ਕਰਦਾ ਹੈ ਤੇ ਅੰਮ੍ਰਿਤ ਪੀਂਦਾ ਹੈ, ਉਹ ਚੰਗੇ ਚੰਗੇ ਪਦਾਰਥ ਛਕਦਾ ਹੈ। ਗੁਰੂ ਰਾਮਦਾਸ ਮਹਾਰਾਜ ਦਾ ਬਚਨ ਹੈ, ਅੰਮ੍ਰਿਤ ਬਚਨ ਬਚਨ ਹੈ ਨੀਕੋ, ਗੁਰ ਬਚਨੀ ਅੰਮ੍ਰਿਤ ਪਾਵੈ ਗੋ। ਕਿ ਗੁਰੂ ਦਾ ਬਚਨ ਚੰਗਾ ਇੰਨਾ ਸ੍ਰੇਸ਼ਟ ਹੈ, ਇੰਨਾ ਚੰਗਾ ਜਿਹੜਾ ਗੁਰੂ ਦਾ ਬਚਨ ਮੰਨਦਾ ਹੈ, ਬਚਨ ਮੰਨ ਕੇ ਉਹ ਅੰਮ੍ਰਿਤ ਪੀਂਦਾ ਹੈ, ਭਾਵ ਉਹ ਸੁੱਖ ਮਾਣਦਾ ਰੱਬ ਦੀ, ਪਰਮੇਸ਼ਰ ਦੀ ਵਡਿਆਈ ਕਰਦਾ ਹੈ, ਸਿਫਤ ਸਲਾਹ ਕਰਦਾ ਹੈ, ਸੁੱਖ ਮਾਣਦਾ ਹੈ ਤੇ ਮਹਾਂਪੁਰਖਾਂ ਦੀ ਸੰਗਤ ਕਰਦਾ ਹੈ। ਕਿਹੜਿਆਂ ਦੀ? ਜਿਹੜੇ ਗੁਰੂ ਨਾਲ ਜੋੜਦੇ ਨੇ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਦੇ ਨੇ, ਬਾਣੀ ਨਾਲ ਜੋੜਦੇ ਨੇ, ਨਾਮ ਨਾਲ ਜੋੜਦੇ ਨੇ। ਆ ਨਾਮ ਜਪਣਾ ਹੈ ਨਾ ਤੁਸੀਂ, ਇਲਾਹੀ ਬਾਣੀ ਸ੍ਰੀ ਸੁਖਮਨੀ ਸਾਹਿਬ ਦੇ ਪਾਠ, ਕੋਈ ਪਹਿਲੀ ਪੌੜੀ ਮੂਲ ਮੰਤਰ ਦਾ ਜਾਪ, ਕੋਈ ਵਾਹਿਗੁਰੂ ਵਾਹਿਗੁਰੂ ਸ਼ਬਦ ਦਾ ਜਾਪ, ਕੋਈ ਜਪਜੀ ਸਾਹਿਬ ਦਾ ਪਾਠ, ਇਉਂ ਬਾਣੀ ਪੜ੍ਹਦੇ ਹੋ, ਕੋਈ ਨਹੀਂ ਪੜ੍ਹ ਸਕਦੇ ਹੋ ਬਾਣੀ ਸਰਵਣ ਕਰਦੇ ਨੇ, ਸੁੱਖ ਮਾਣਦੇ ਆ, ਸੁੱਖ ਹੈ ਹੀ ਇਸੇ ਵਿੱਚ। ਸਤਿਗੁਰੂ ਨੇ ਕਿੱਡੀ ਵੱਡੀ ਕਿਰਪਾ ਕੀਤੀ ਹੈ ਕਿ ਕਿੰਨੇ ਵੱਡੇ ਵੱਡੇ ਪਾਪੀਆਂ ਦਾ ਉਧਾਰ ਹੋ ਜਾਂਦਾ ਹੈ ਨਾਮ ਨਾਲ ਜੁੜਨ ਕਰਕੇ, ਅਤੇ ਨਾਮ ਜਪਣ ਵਾਲਿਆਂ ਦੀ ਸੰਗਤ ਦੁਆਰਾ ਕਿੰਨਾ ਵੱਡਾ ਲਾਭ ਹੋ ਜਾਂਦਾ ਹੈ। ਧੰਨ ਬਾਬਾ ਮਹਾ ਹਰਨਾਮ ਸਿੰਘ ਜੀ, ਡੇਰਾ ਰੂਮੀ ਭੁੱਚੋ ਵਾਲੇ ਬਾਬਾ ਜੀ।
ਉਹਨਾਂ ਦੀਆਂ ਸਾਖੀਆਂ ਵਿੱਚ ਇੱਕ ਸਾਖੀ ਆਉਂਦੀ ਹੈ ਕਿ ਪਿੰਡ ਜੰਡਾਂ ਵਾਲਾ ਦੇ ਬਾਹਰ ਇੱਕ ਛਪੜੀ ਦੇ ਕਿਨਾਰੇ ਇੱਕ ਪਿੱਪਲ ਦਾ ਰੁੱਖ ਸੀ। ਪੱਤੇ ਵੀ ਗਿਣਤੀ ਦੇ ਹੀ ਬਚੇ ਸਨ, ਸਮਝ ਲਓ ਕਿ ਬਿਨਾਂ ਪੱਤਿਆਂ ਹੀ ਸੀ, ਬਿਲਕੁਲ ਥੋੜੇ ਜਿਹੇ ਪੱਤੇ ਸਨ। ਧੰਨ ਬਾਬਾ ਮਹਾ ਹਰਨਾਮ ਸਿੰਘ ਜੀ ਗਰਮੀ ਦੀ ਰੁੱਤ ਵਿੱਚ ਉੱਥੇ ਤਕਰੀਬਨ ਇੱਕ ਮਹੀਨਾ ਠਹਿਰੇ। ਕਿਸੇ ਨੇ ਇਹ ਵੀ ਬੇਨਤੀ ਕੀਤੀ, ਬਾਬਾ ਜੀ ਗਰਮੀ ਨਹੀਂ ਲੱਗਦੀ? ਚਲੋ ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਨਾਲ ਉਹਨਾਂ ਉਹਨੂੰ ਵੀ ਇਹੋ ਜਿਹਾ ਸਮਾਂ ਵਿਖਾਇਆ। ਕਹਿੰਦੇ ਨੇ ਤੈਨੂੰ ਅੱਜ ਲੱਗੀ? ਕਹਿੰਦਾ ਜੀ ਪਤਾ ਹੀ ਨਹੀਂ ਲੱਗਿਆ ਦਿਨ ਲੰਘ ਕਿਵੇਂ ਗਿਆ। ਕਹਿੰਦੇ ਨੇ ਬਸ ਨਾਮ ਸਿਮਰਨ ਦੀ ਜਿਹੜੀ ਆਨੰਦਮਈ ਅਵਸਥਾ ਹੀ ਇਹੋ ਜਿਹੀ ਹੁੰਦੀ ਹੈ ਜਿਹਨੂੰ ਗੁਰੂ ਨਾਨਕ ਦੀ ਬਖਸ਼ਿਸ਼ ਨਾਲ ਪ੍ਰਾਪਤ ਹੋਵੇ। ਗਰਮੀ ਸਰਦੀ ਦਾ ਸਰੀਰ ਨਾਲ ਫਿਰ ਸੰਬੰਧ ਹੀ ਨਹੀਂ ਰਹਿੰਦਾ, ਪਰ ਇਹ ਬਹੁਤ ਉੱਚੀ ਅਵਸਥਾ ਦੀ ਗੱਲ ਹੈ, ਕਿਸੇ ਟਾਵੇਂ ਨੂੰ ਪ੍ਰਾਪਤ ਹੁੰਦੀ ਹੈ। ਤੇ ਖੈਰ ਬਾਬਾ ਜੀ ਉੱਥੇ ਤਕਰੀਬਨ ਇੱਕ ਮਹੀਨਾ ਠਹਿਰੇ ਉਸ ਪਿੱਪਲ ਦੇ ਰੁੱਖ ਹੇਠਾਂ, ਜਿਹਨੂੰ ਗਿਣਤੀ ਦੇ ਪੱਤੇ ਸਨ, ਉਹ ਵੀ ਗਰਮੀ ਦੀ ਰੁੱਤ ਵਿੱਚ ਛਪੜੀ ਦੇ ਕਿਨਾਰੇ। ਇੱਕ ਦਿਨ ਬਾਬਾ ਮਹਾ ਹਰਨਾਮ ਸਿੰਘ ਜੀ ਦੁੱਧ ਛਕ ਰਹੇ ਸਨ ਤੇ ਇੱਕ ਪ੍ਰਾਣੀ ਜਿਹੜਾ ਕੁਝ ਸਮਾਂ ਪਹਿਲਾਂ ਤੋਂ ਹੀ ਸੰਗਤ ਕਰਦਾ ਸੀ, ਭਾਈ ਮਾਲਾ ਸਿੰਘ ਕੋਲ ਬੈਠਾ ਸੀ। ਤੇ ਇੱਕ ਨਵਾਂ ਜਿਹਾ ਪ੍ਰਾਣੀ ਜਿਹੜਾ ਇੱਕ ਦੋ ਵਾਰੀ ਤਾਂ ਦੂਰੋਂ ਹੀ ਤੱਕ ਕੇ ਮੁੜ ਗਿਆ ਤੇ ਅੱਜ ਨੇੜੇ ਆ ਕੇ ਬਹਿ ਗਿਆ। ਬਾਬਾ ਮਹਾ ਹਰਨਾਮ ਸਿੰਘ ਜੀ ਦੇ ਨੇੜੇ ਆ ਕੇ ਬੈਠਾ। ਬਾਬਾ ਜੀ ਪੁੱਛਦੇ ਨੇ, ਕੌਣ ਹੈ, ਕਿੱਥੋਂ ਆਇਆ ਹੈ, ਕੀ ਕਰਦਾ ਹੈ? ਕਿਉਂ ਚਾਰ ਪੰਜ ਗੱਲਾਂ ਪੁੱਛੀਆਂ। ਉਹਨੇ ਕਿਹਾ ਜੀ ਮੇਰਾ ਨਾਮ ਹੈ ਹਰੀ ਸਿੰਘ, ਮੇਰਾ ਪਿੰਡ ਹੈ ਜੰਬਰ, ਮਾਝੇ ਦੀ ਧਰਤੀ ਤੋਂ ਆਇਆ ਹਾਂ। ਸਾਰਾ ਕੁਛ ਹੀ ਪੁੱਛ ਲੈਣਾ ਕੀ ਕਰਦਾ ਹੈ? ਉਹਨੇ ਆਖਿਆ ਜੀ ਬਹੁਤ ਮਾੜੇ ਕਰਮ ਨੇ, ਬੜੇ ਪਾਪ, ਤੇ ਆਇਆ ਮੈਂ ਤਾਂ ਹਾਂ, ਨਾ ਮੈਨੂੰ ਘਰਦਿਆਂ ਰੱਖਿਆ, ਨਾ ਮੈਨੂੰ ਪਿੰਡ ਦਿਆਂ ਰੱਖਿਆ, ਸਾਰੇ ਹੀ ਧੱਕਾ ਦੇਤਾ, ਤੁਰ ਫਿਰ ਕੇ ਹੀ ਸਮਾਂ ਗੁਜ਼ਾਰਦਾ ਹਾਂ ਤੇ ਬੜਾ ਦੁਖੀ ਹਾਂ। ਜਦੋਂ ਇੰਨੀਆਂ ਗੱਲਾਂ ਆਖੀਆਂ, ਬਾਬਾ ਮਹਾ ਹਰਨਾਮ ਸਿੰਘ ਜੀ ਕਹਿੰਦੇ ਫਿਰ ਸਾਡੇ ਕੋਲ ਕਾਹਦੇ ਲਈ ਬੈਠਾ, ਚਲਾ ਜਾ। ਉਹ ਚਲਾ ਗਿਆ। ਉਹ ਅਗਲੇ ਦਿਨ ਫੇਰ ਆ ਗਿਆ। ਕਾਰਨ ਤਾਂ ਇਹ ਸੀ ਕਿ ਜਿੰਨਾ ਸਮਾਂ ਬਾਬਾ ਮਹਾ ਹਰਨਾਮ ਸਿੰਘ ਜੀ ਦੇ ਨੇੜੇ ਬੈਠਾ ਰਿਹਾ, ਮਨ ਨੂੰ ਸ਼ਾਂਤੀ ਬਣੀ ਰਹੀ, ਧੀਰਜ ਮਿਲਿਆ ਰਿਹਾ, ਟਿਕਾ ਮਿਲਿਆ ਰਿਹਾ। ਜਦੋਂ ਚਲਾ ਗਿਆ ਫੇਰ ਭਟਕਣਾ ਕਿ ਘਰੋਂ ਵੀ ਕੱਢਿਆ, ਪਿੰਡੋਂ ਵੀ ਕੱਢਿਆ, ਕਿਸੇ ਨੇ ਮੇਰੀ ਮਦਦ ਨਹੀਂ ਕੀਤੀ, ਕਿਸੇ ਨੇ ਮੇਰੇ ਹੱਕ 'ਚ ਨਹੀਂ ਬੋਲਣਾ ਕੀਤਾ। ਬਾਬਾ ਜੀ ਕਹਿੰਦੇ ਦੂਜੇ ਦਿਨ ਆਏ ਨੂੰ ਕਹਿੰਦੇ ਤੂੰ ਫੇਰ ਆ ਗਿਆ।
ਕਹਿੰਦਾ ਜੀ ਜਿੰਨਾ ਕੁ ਸਮਾਂ ਤੁਹਾਡੇ ਕੋਲ ਬੈਠਾ ਰਿਹਾ ਨਾ, ਸ਼ਾਂਤੀ ਮਿਲੀ ਰਹੀ ਹੈ। ਸਤਿਗੁਰੂ ਗੁਰੂ ਅਰਜਨ ਸਾਹਿਬ ਸੁਖਮਨੀ 'ਚ ਕਿਰਪਾ ਕਰਦੇ ਨੇ, ਸਾਧ ਕੈ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਸਾਧ ਕੈ ਸੰਗ ਕਲੂਖਤ ਹਰੈ, ਸਾਧ ਕੈ ਸੰਗ ਨਰਕ ਪਰਹਰੈ। ਸਾਧ ਕੈ ਸੰਗ ਈਹਾ ਊਹਾ ਸੁਹੇਲਾ, ਸਾਧ ਸੰਗ ਵਿਛੁਰਤ ਹਰ ਮੇਲਾ। ਕਿੰਨੀਆਂ ਬਖਸ਼ਿਸ਼ਾਂ ਕਰਦੇ ਨੇ। ਕਹਿੰਦੇ ਨੇ ਜਿੰਨੀ ਘਾਲਣਾ ਕਰਦਾ ਨਾ ਬੰਦਾ, ਆਪਣੀ ਮਤ ਮੁਤਾਬਕ ਨਾਮ ਜਪੇ, ਸਾਧਨਾ ਕਰੇ, ਉਹਦੇ ਨਾਲੋਂ ਬੜੀ ਘੱਟ ਘਾਲਣਾ ਕਰਨੀ ਪੈਂਦੀ ਹੈ, ਸੇਧ ਮਿਲ ਜਾਂਦੀ ਹੈ ਜੇ ਕੋਈ ਕਮਾਈ ਵਾਲੇ ਮਹਾਂਪੁਰਖ ਦੀ ਸੰਗਤ ਨਸੀਬ ਹੋ ਜਾਏ। ਤੇ ਇਸੇ ਤਰ੍ਹਾਂ ਭਾਈ ਹਰੀ ਸਿੰਘ ਜਿਹੜਾ ਬੜਾ ਦੁਖੀ ਸੀ, ਬੜਾ ਪਰੇਸ਼ਾਨ ਸੀ, ਕਹਿੰਦਾ ਜੀ ਅੱਜ ਦੂਜੇ ਦਿਨ ਫੇਰ ਤਾਂ ਆਇਆ, ਜਿੰਨਾ ਸਮਾਂ ਤੁਹਾਡੇ ਕੋਲ ਬੈਠਾ ਰਿਹਾ ਸ਼ਾਂਤੀ ਮਿਲੀ ਰਹੀ ਹੈ, ਚਲਾ ਗਿਆ ਤੇ ਫੇਰ ਤੜਪਣਾ ਭਟਕਣਾ ਕਲਪਣਾ। ਬਾਬਾ ਮਹਾ ਹਰਨਾਮ ਸਿੰਘ ਜੀ ਕਹਿੰਦੇ ਫਿਰ ਇਹ ਗੱਲ ਆ ਵੀ ਸਾਡੇ ਕੋਲ ਰਹਿਣਾ ਨਹੀਂ, ਇੱਕ ਵਾਰੀ ਆਇਆ ਕਰ ਤੇ ਚਲਾ ਜਾਇਆ ਕਰ। ਕੁਛ ਦਿਨ ਐਵੇਂ ਹੀ ਕਰਦਾ ਰਿਹਾ। ਇੱਕ ਦਿਨ ਕੀ ਹੋਇਆ, ਆ ਕੇ ਰੋਣ ਹੀ ਲੱਗ ਪਿਆ। ਧੰਨ ਬਾਬਾ ਮਹਾ ਹਰਨਾਮ ਸਿੰਘ ਜੀ ਭੁੱਚੋ ਵਾਲਿਆਂ ਕੋਲ ਆ ਕੇ ਰੋਣ ਲੱਗ ਪਿਆ। ਕਹਿੰਦਾ ਜੀ ਭਾਵੇਂ ਛੱਡੋ ਭਾਵੇਂ ਮਾਰੋ, ਮੈਂ ਇੱਥੋਂ ਨਹੀਂ ਜਾਣਾ, ਮੈਨੂੰ ਪਤਾ ਲੱਗ ਗਿਆ ਕਿ ਸੁੱਖ ਮਿਲਣਾ ਤੇ ਤੁਹਾਡੀ ਕਿਰਪਾ ਦੁਆਰਾ, ਤੁਹਾਡੀ ਸੰਗਤ ਦੁਆਰਾ, ਤੁਹਾਡੇ ਬਚਨਾਂ ਦੁਆਰਾ ਮਿਲਣਾ, ਨਹੀਂ ਤਾਂ ਮੈਂ ਸਾਰੀ ਜ਼ਿੰਦਗੀ ਭਟਕਦਾ ਹੀ ਰਵਾਂਗਾ, ਪਰੇਸ਼ਾਨ ਹੀ ਰਵਾਂਗਾ। ਲੰਮਾ ਹੀ ਪੈ ਗਿਆ, ਰੋਣ ਲੱਗ ਪਿਆ। ਬਾਬਾ ਮਹਾ ਹਰਨਾਮ ਸਿੰਘ ਜੀ ਨੂੰ ਤਰਸ ਆਇਆ। ਕਹਿੰਦੇ ਨੇ ਕੀਤੇ ਤਾਂ ਬਹੁਤ ਮਾੜੇ ਕਰਮ ਨੇ। ਫਿਰ ਪੁੱਛਿਆ ਕੋਈ ਮਾੜਾ ਮੋਟਾ ਪੜ੍ਹਿਆ ਵੀ ਹੈ? ਉਹਨੇ ਆਖਿਆ ਜੀ ਥੋੜ੍ਹੀ ਥੋੜ੍ਹੀ ਗੁਰਮੁਖੀ ਪੜ੍ਹਿਆ। ਬਾਬਾ ਮਹਾ ਹਰਨਾਮ ਸਿੰਘ ਜੀ ਕਹਿੰਦੇ ਚੱਲ ਠੀਕ ਹੈ। ਉਹਨੂੰ ਪਹਿਲੀ ਪੌੜੀ ਸਰਵਣ ਕਰਾ ਦਿੱਤੀ ਵਾਰ-ਵਾਰ, ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ। ਕਹਿੰਦੇ ਫਿਰ ਇਹਦਾ ਪਾਠ ਕਰਿਆ ਕਰ ਤੇ ਪਾਠ ਕਰੀ ਚੱਲ, ਜਿੰਨਾ ਪਾਠ ਕਰੇਗਾ ਪਾਪਾਂ ਵਾਲੇ ਸੰਸਕਾਰ ਧੋਤੇ ਜਾਣਗੇ ਤੇ ਪੁੰਨਾਂ ਵਾਲੇ ਸੰਸਕਾਰ ਤੇਰੇ ਇਕੱਠੇ ਹੁੰਦੇ ਜਾਣਗੇ। ਇਹ ਬਖਸ਼ਿਸ਼ ਗੁਰੂ ਨਾਨਕ ਸਾਹਿਬ ਲਿਆਏ ਨੇ ਦਰਗਾਹ ਤੋਂ, ਇਹ ਉਹ ਹੈ। ਪਹਿਲੀ ਪੌੜੀ ਦਾ ਪਾਠ ਕਰੀ ਜਾਇਆ ਕਰ। ਜਿਵੇਂ ਸਰੀਰ ਦੀ ਮੈਲ ਸਾਬਣ ਅਤੇ ਪਾਣੀ ਨਾਲ ਲਹਿ ਜਾਂਦੀ ਹੈ, ਉਸੇ ਤਰ੍ਹਾਂ ਹੀ ਮਨ ਦੀ ਮੈਲ ਨਾਮ ਬਾਣੀ ਨਾਲ ਲਹਿੰਦੀ ਹੈ, ਇਹਦਾ ਜਾਪ ਕਰੀ ਜਾਇਆ ਕਰ। ਉਹਨੇ ਆਖਿਆ ਜੀ ਮੈਂ ਰਹਿਣਾ ਤੁਹਾਡੇ ਕੋਲ, ਮੈਨੂੰ ਥਾਂ ਕੋਈ ਨਹੀਂ। ਬਾਬਾ ਮਹਾ ਹਰਨਾਮ ਸਿੰਘ ਜੀ ਕਹਿੰਦੇ ਅਸੀਂ ਅਜੇ ਨਹੀਂ ਰੱਖਣਾ, ਕੋਈ ਸਮਾਂ ਆਏਗਾ ਫੇਰ ਸਾਡੇ ਕੋਲ ਆਈਂ, ਅਸੀਂ ਅਜੇ ਆਪ ਕੋਈ ਪੱਕਾ ਟਿਕਾਣਾ ਨਹੀਂ ਬਣਾਇਆ ਹੋਇਆ।
ਕਿਉਂਕਿ ਉੱਥੇ ਵੀ ਇੱਕ ਮਹੀਨਾ ਕੀ ਠਹਿਰੇ ਸਨ। ਉਹਦੇ ਤੋਂ ਬਾਅਦ ਫਿਰ ਡੇਰਾ ਰੂਮੀ ਭੁੱਚੋ ਠਹਿਰਨਾ ਕੀਤਾ। ਕਹਿੰਦੇ ਨੇ ਸਮਾਂ ਆਏਗਾ, ਮੇਲ ਹੋਏਗਾ, ਜ਼ਰੂਰ ਸਾਡੇ ਕੋਲ ਆਏਗਾ, ਪਰ ਕੋਈ ਸਮੇਂ ਆਏ ਤੋਂ, ਅਜੇ ਨਹੀਂ, ਤੂੰ ਇਹਦਾ ਜਾਪ ਕਰੀ ਜਾਇਆ ਕਰ, ਤੇਰੇ ਮਨ ਨੂੰ ਵੀ ਸ਼ਾਂਤੀ ਮਿਲੇਗੀ, ਮਨ ਦੀ ਮੈਲ ਧੋਤੀ ਜਾਏਗੀ। ਕਹਿੰਦੇ ਨੇ ਗੁਰੂ ਨਾਨਕ ਦੀਆਂ ਮਿਹਰਾਂ ਹੁੰਦੀਆਂ ਜਾਣਗੀਆਂ, ਸੁੱਖ ਮਿਲਦੇ ਜਾਣਗੇ। ਉਹਨੇ ਸਤ ਬਚਨ ਆਖਿਆ, ਜਪਣਾ ਸ਼ੁਰੂ ਕਰਤਾ, ਜਪੀ ਗਿਆ, ਜਪੀ ਗਿਆ, ਲਾਭ ਹੁੰਦਾ ਗਿਆ। ਤੇ ਫਿਰ ਅਕਸਰ ਧੰਨ baba nand singh ji ਵੀ ਕਦੇ ਕਦੇ ਮਾਝੇ ਦੀ ਧਰਤੀ ਤੇ ਫਿਰ ਜਾਣ ਲੱਗ ਪਏ। ਬਾਅਦ ਵਿੱਚ ਤਾਂ ਜ਼ਿਆਦਾ ਵੀ ਗਏ ਤੇ ਉਧਰ ਗਏ ਤੇ baba nand singh ji ਦੇ ਨਾਲ ਹੀ ਡੇਰਾ ਰੂਮੀ ਭੁੱਚੋ ਆ ਗਿਆ। ਉਹੀ ਹਰੀ ਸਿੰਘ ਜਿਹਨੂੰ ਪਿੰਡ ਜੰਬਰ ਦੇ ਲੋਕਾਂ ਨੇ ਵੀ ਧੱਕਾ ਦੇਤਾ, ਨਾ ਸੰਭਾਲਿਆ ਤੇ ਘਰ ਵਾਲਿਆਂ ਵੀ ਕੱਢ ਦਿੱਤਾ। baba nand singh ji ਦੇ ਨਾਲ ਹੀ ਆਇਆ ਤੇ ਫਿਰ ਡੇਰਾ ਰੂਮੀ ਬਾਬਾ ਮਹਾਹਰਨਾਮ ਸਿੰਘ ਜੀ ਕੋਲ ਉਸ ਸਥਾਨ ਤੇ ਰਹਿ ਕੇ ਲੰਗਰ ਦੀ ਸੇਵਾ ਕਰਦਾ ਰਿਹਾ। ਜਿੰਨਾ ਬਾਕੀ ਸਮਾਂ ਸੀ ਆਪਣਾ ਜੀਵਨ ਸਫਲਾ ਕੀਤਾ। ਸੋ ਉਹਦੇ ਤੇ ਵੀ ਏਡੀ ਵੱਡੀ ਕਿਰਪਾ ਹੋਈ। ਇਹ ਨਾਮ ਬਾਣੀ ਹੀ ਹੈ ਜਿਹਦੇ ਦੁਆਰਾ ਸੁੱਖ ਪ੍ਰਾਪਤ ਹੁੰਦੇ ਆ, ਪਾਪਾਂ ਵਾਲੇ ਜਿਹੜੇ ਸੰਸਕਾਰ ਨੇ ਉਹ ਮਿਟਦੇ ਆ। ਬੰਦੇ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਇਹ ਪਾਪ ਹੈ, ਇਹ ਪੁੰਨ ਹੈ, ਇਹ ਭਲੇ ਦਾ ਕੰਮ ਹੈ, ਇਹ ਬੁਰਾ ਕੰਮ ਹੈ। ਉਹਦੀ ਬੁੱਧੀ ਪਵਿੱਤਰ ਹੁੰਦੀ ਜਾਂਦੀ ਹੈ। ਤੁਸੀਂ ਗੁਰੂ ਕੀ ਸੰਗਤ ਭਾਗਾਂ ਵਾਲੇ ਹੋ, ਹਰ ਸਾਲ ਵਾਂਗ ਸਾਲਾਨਾ ਸਮਾਗਮ ਰੱਖਦੇ ਹੋ। 13 ਦਿਨਾਂ ਸਮਾਗਮ ਗੁਰਦੁਆਰਾ ਗੁਰੂ ਨਾਨਕ ਦਰਬਾਰ ਸਾਹਿਬ, ਅਜੇ ਕੱਲ੍ਹ ਨੂੰ 13ਵਾਂ ਦਿਨ ਹੈ। ਆਪਾਂ ਅੱਜ ਇਸ ਲਈ ਵੀ ਰੱਖਿਆ ਸੀ, ਕੱਲ੍ਹ ਨੂੰ ਬੁੱਟਰ ਕਲਾਂ ਵੀ ਜਾਣਾ, ਉੱਥੇ 21 ਦਿਨ ਹੋ ਜਾਣੇ ਨੇ ਜਾਪ ਕਰਨ ਦੇ ਦਿਨ। ਉਸ ਤੋਂ ਬਾਅਦ ਫਿਰ ਆਪਣੇ ਪਰਸੋਂ ਨੂੰ ਇੱਥੇ ਕੋਠੇ ਰਾਲਾ ਗੁਰਦੁਆਰਾ ਸਿੰਘ ਸਾਹਿਬ ਸ਼ੁਰੂ ਹੋ ਜਾਣਾ ਹੈ। ਇਹੀ ਪਾਠ ਬਾਣੀ ਦੇ ਸਾਰੇ ਰਲ ਕੇ ਵੱਧ ਤੋਂ ਵੱਧ ਹਾਜ਼ਰੀਆਂ ਭਰਿਆ ਕਰੋ। ਸੋ ਅੱਜ ਦਾ ਇਹ ਜਿਹੜਾ ਸਮਾਗਮ ਹੈ, ਮਹਾਂਪੁਰਖ ਧੰਨ ਬਾਬਾ ਕੁੰਦਨ ਸਿੰਘ ਜੀ ਦੀ ਜਨਮ ਸ਼ਤਾਬਦੀ ਨੂੰ ਸਮਰਪਿਤ ਹੈ। ਉਹਨਾਂ ਦੀਆਂ ਅਸੀਸਾਂ ਨਾਲ ਇਹ ਸਮਾਗਮ ਆਰੰਭ ਹੋਇਆ ਸੀ ਤੇ ਚੱਲ ਰਿਹਾ ਹੈ। ਆਪਾਂ ਸ਼ੁਕਰਾਨਾ ਕਰੀਏ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਖਸ਼ਿਸ਼ ਨਾਲ ਆਪਾਂ ਨੂੰ ਇਹੋ ਜਿਹੇ ਸੁਭਾਗੇ ਸਮੇਂ ਪ੍ਰਾਪਤ ਹੁੰਦੇ ਨੇ। ਸੰਸਾਰ ਤੇ ਕਿੰਨੇ ਉਤਰਾਅ ਚੜ੍ਹਾਅ ਵੈਸੇ ਤਾਂ ਆਉਂਦੇ ਰਹਿੰਦੇ ਨੇ, ਪਰ ਹੁਣ ਤਾਂ ਸਭ ਨੂੰ ਪਤਾ ਹੈ, ਕੋਈ ਖਾਸ ਦੱਸਣ ਦੀ ਲੋੜ ਨਹੀਂ ਹੈ। ਕੋਈ ਇੱਕ ਦੇਸ਼ ਦੀ ਗੱਲ ਨਹੀਂ ਹੈ ਜਾਂ ਇੱਕ ਦੀਪ ਦੀ ਗੱਲ ਨਹੀਂ ਹੈ, ਇੱਕ ਕੋਈ ਪ੍ਰਾਂਤ ਦੀ, ਇੱਕ ਜ਼ਿਲ੍ਹੇ ਦੀ ਗੱਲ ਨਹੀਂ ਹੈ, ਥਾਂ ਥਾਂ ਤੇ ਕਲਯੁਗ ਦੀ ਬਲਦੀ ਅੱਗ ਹੈ। ਸੋ ਜਿਹੜਾ ਵੀ ਨਾਮ ਬਾਣੀ ਨਾਲ ਜੁੜਦਾ, ਗੁਰੂ ਦਾ ਬਚਨ ਕਮਾਉਂਦਾ, ਉਹ ਸੁਖੀ ਹੁੰਦਾ, ਗੁਰੂ ਉਹਦੀ ਰੱਖਿਆ ਕਰਦਾ ਹੈ, ਸਤਿਗੁਰੂ ਉਹਦੀ ਰੱਖਿਆ ਕਰਦੇ ਹਨ। ਭਾਈ ਬਿਧੀ ਚੰਦ ਸਾਹਿਬ ਜੀ ਦੀ ਰੱਖਿਆ ਕੀਤੀ ਗੁਰੂ ਸਾਹਿਬ ਨੇ। ਹਰ ਵੇਲੇ ਬਾਣੀ ਪੜ੍ਹਦੇ ਰਹਿੰਦੇ ਸਨ ਤੇ ਅਟਲ ਨਿਸ਼ਚਾ ਸੀ, ਭਰੋਸਾ ਸੀ, ਬਾਣੀ ਵੀ ਪੜ੍ਹੇ, ਭਾਵੇਂ ਮੂਲ ਮੰਤਰ ਜਪੇ, ਭਾਵੇਂ ਗੁਰਮੰਤਰ ਜਪੇ ਜਾਂ ਗੁਰਬਾਣੀ ਪੜ੍ਹੇ, ਭਰੋਸਾ ਵੀ ਪੱਕਾ ਹੋਵੇ। ਨਿਸ਼ਚਾ ਸੀ, ਭਰੋਸਾ ਸੀ ਭਾਈ ਬਿਧੀ ਚੰਦ ਸਾਹਿਬ ਜੀ ਨੂੰ। ਬਲਦੇ ਭੱਠ ਵਿੱਚ ਬਹਿ ਗਏ ਤਾਂ ਉੱਥੇ ਵੀ ਸੇਕ ਨਹੀਂ ਲੱਗਿਆ। ਕਿਵੇਂ ਕਿਵੇਂ ਸਿੱਖਾਂ ਦੀ ਰੱਖਿਆ ਕੀਤੀ ਹੈ ਸਤਿਗੁਰੂ ਨੇ, ਕਿੱਡੀਆਂ ਬਖਸ਼ਿਸ਼ਾਂ ਕੀਤੀਆਂ ਨੇ। ਅੱਜ ਵੀ ਸਤਿਗੁਰੂ ਹਾਜ਼ਰ ਨਾਜ਼ਰ ਹਨ। ਇਹ ਬਚਨ ਤਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਹੈ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਕਿ ਸਾਰੇ ਸਿੱਖਾਂ ਨੂੰ ਜੋ ਹੁਕਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕੀਤਾ, ਇਹ ਉਹ ਹੁਕਮ ਹੈ ਕਿ ਸਦਾ ਵਾਸਤੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ। ਸੰਗਤ ਕਰੋ, ਸਾਧ ਸੰਗਤ ਵਿੱਚ ਬੈਠੋ, ਭਲਿਆਂ ਦੀ, ਮਹਾਂਪੁਰਖਾਂ ਦੀ, ਜੁੜਿਆਂ ਹੋਇਆਂ ਦੀ, ਤਾਂ ਕਿ ਤੁਹਾਨੂੰ ਛੇਤੀ ਲਾਭ ਪ੍ਰਾਪਤ ਹੋਵੇ, ਵੱਡਾ ਲਾਭ ਪ੍ਰਾਪਤ ਹੋਵੇ। ਆਪਾਂ ਇੱਥੇ ਵਿਚਾਰਾਂ ਨੂੰ ਸੀਮਤ ਕਰਦੇ ਹਾਂ। ਹੁਣ ਆਨੰਦ ਸਾਹਿਬ ਦਾ ਕੀਰਤਨ ਹੋਏਗਾ, ਅਰਦਾਸ ਹੋਏਗੀ। ਦਾਸ ਫਿਰ ਤੋਂ ਸਾਰੇ ਜਥੇ ਵੱਲੋਂ ਧੰਨ ਬਾਬਾ ਕੁੰਦਨ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਦੇ ਜਨਮ ਸ਼ਤਾਬਦੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।